ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਮੈਂ ਕਰਨਾਲ ਗਿਆ ਸੀ। ਮੈਨੂੰ ਸੱਦਾ ਸੀ ਕਿ ਉੱਥੇ ਹਰਿਆਣਾ ਸਿੱਖ ਏਕਤਾ ਦਲ ਜੋ ਹੈ ਇੱਕ ਮਹਾਂ ਸੰਮੇਲਨ ਕਰ ਰਿਹਾ ਹੈ, ਤੇ ਮੈਂ ਉੱਥੇ ਗਿਆ। ਉੱਥੇ ਮੈਂ ਸੁਣਿਆ ਜਥੇਦਾਰ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹ ਬਹੁਤ ਤਿੱਖਾ ਬੋਲ ਰਹੇ ਸੀ। ਕਹਿੰਦੇ ਸਿੱਖਾਂ ਦੇ ਲੰਮੇ ਦਾੜ੍ਹੇ ਤੇ ਦਸਤਾਰ ਤੋਂ ਨਫ਼ਰਤ ਕਰਨ ਵਾਲਿਆਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜੇਕਰ ਇਹ ਲੰਮੇ ਦਾੜ੍ਹੇ ਤੇ ਦਸਤਾਰਾਂ ਵਾਲੇ ਸਿੱਖ ਨਾ ਹੁੰਦੇ ਤਾਂ ਉੱਨੀ ਸੌ ਸੰਤਾਲੀ ਵਿੱਚ ਪਾਕਿਸਤਾਨ ਦੀ ਹੱਦ ਦਿੱਲੀ ਤੱਕ ਹੁੰਦੀ ਅਤੇ ਮੇਰਠ, ਸਹਾਰਨਪੁਰ ਇਹ ਵੀ ਭਾਰਤ ਦਾ ਹਿੱਸਾ ਨਹੀਂ, ਸਗੋਂ ਪਾਕਿਸਤਾਨ 'ਚ ਹੋਣਾ ਸੀ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਕੀਤੀਆਂ। ਕੀ ਕਿਹਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇਣ 'ਚ ਵੀ ਕੋਈ ਗੱਲਬਾਤ ਹੈ, ਹੱਥ ਹੈ। ਬਹੁਤ ਸਾਰੇ ਪੁਆਇੰਟ ਨੇ ਜਿਹੜੇ ਅੱਜ ਆਪਾਂ ਡਿਸਕਸ ਕਰਨੇ ਨੇ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਮੈਂ ਗੱਲ ਕਰ ਰਿਹਾ ਸੀ ਕਿ ਹਰਿਆਣਾ 'ਚ ਏਕਤਾ ਦਲ ਨੇ ਜਿਹੜੀ ਹੈ ਆਪਦੀ ਮਹਾਂ ਸੰਮੇਲਨ ਕੀਤਾ, ਸਿੱਖ ਏਕਤਾ ਦਲ ਨੇ। ਵਾਹਵਾ ਇਕੱਠ ਸੀ, ਬੜਾ ਸੰਤ ਸਮਾਜ ਸੀ। ਮੈਂ ਉਹਦੀ ਰਿਪੋਰਟ ਦੇ ਚੁੱਕਿਆ ਆਲਰੇਡੀ ਅੱਜ ਜਦੋਂ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਤੇ ਨਿਊਜ਼ ਐਨਾਲਿਸਿਸ ਕੀਤਾ। ਹੁਣ ਤਾਂ ਮੈਂ ਸਿਰਫ ਐਨਾਲਿਸਿਸ ਕਰਨਾ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀ ਗੱਲ। ਮੈਂ ਪਹਿਲਾਂ ਵੀ ਕਰਦਾ ਰਹਿਣਾ, ਜਦੋਂ ਉਹ ਰਾਘਵ ਚੱਢਾ ਦੇ ਮੰਗਣੀ 'ਚ ਗਏ ਸੀ ਦਿੱਲੀ ਕਪੂਰਥਲਾ ਹਾਊਸ, ਉਦੋਂ ਮੈਂ ਉਹਨਾਂ ਦੀ ਆਲੋਚਨਾ ਕੀਤੀ ਸੀ। ਮੈਂ ਕਿਹਾ ਸੀ ਕਿ ਚੰਗਾ ਨਹੀਂ ਲੱਗਦਾ ਸਾਨੂੰ ਤਾਂ, ਮੈਨੂੰ ਤਾਂ ਬਿਲਕੁਲ ਨਹੀਂ ਚੰਗਾ ਲੱਗਿਆ ਸੀ ਕਿ ਸਿੱਖਾਂ ਦੇ ਜਥੇਦਾਰ ਜਿਹੜੇ ਹੈ ਉਹਨਾਂ ਦੀ ਕੋਈ ਸ਼ੂਟਿੰਗ ਕਰੇ, ਉਹਨਾਂ ਨੂੰ ਮਤਲਬ ਜਿਸ ਤਰੀਕੇ ਨਾਲ ਉਹ ਜਾ ਰਹੇ ਸੀ ਉੱਥੇ, ਉਹ ਬਿਲਕੁਲ ਠੀਕ ਨਹੀਂ ਲੱਗਿਆ, ਸਤਿਕਾਰ ਵਾਲਾ ਕੰਮ ਨਹੀਂ ਸੀ। ਇਹ ਗੱਲ ਮੈਂ ਕਹੀ ਸੀ ਉਦੋਂ। ਔਰ ਈਵਨ ਜਦੋਂ ਚੰਨੀ ਸਾਹਿਬ ਦੇ ਦਾੜ੍ਹੀ ਕੱਟੇ ਵਾਲੇ ਮੁੰਡੇ ਦੇ ਵਿਆਹ 'ਚ ਗਏ ਸੀ, ਉਦੋਂ ਵੀ ਮੈਂ ਗੱਲ ਕੀਤੀ ਸੀ। ਲੇਕਿਨ ਕੱਲ੍ਹ ਮੈਂ ਜਦੋਂ ਸੁਣਿਆ ਤੇ ਕਾਫੀ ਚੇਂਜ, ਕਾਫੀ ਬਦਲਾਅ ਨਜ਼ਰ ਆਇਆ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਹੈ ਸਪੀਚ ਦੇ ਵਿੱਚ। ਜਿੰਨਾ ਤਿੱਖਾ, ਜਿੰਨਾ ਕੌਨਫੀਡੈਂਸ ਇਹਨਾਂ 'ਚ ਦੇਖਣ ਨੂੰ ਮਿਲਿਆ, ਉਹ ਪਹਿਲਾਂ ਨਹੀਂ ਦੇਖਣ ਨੂੰ ਮਿਲ ਰਿਹਾ ਸੀ।
ਕਈ ਕਈ ਗੱਲਾਂ ਤਾਂ ਪਹਿਲਾਂ ਵੀ ਬਹੁਤ ਵਧੀਆ ਕੀਤਾ। ਕਈ ਵਾਰੀ ਬੰਦਾ ਦੇਖੋ ਕੋਈ ਪਤਾ ਭੁੱਲਣਹਾਰ ਹੈ, ਬਹੁਤ ਸਾਰੀਆਂ ਗੱਲਾਂ ਕਰ ਜਾਂਦਾ, ਤੇ ਅਸੀਂ ਵੀ ਕਿਤੇ ਪਰਹੇਜ਼ ਕਰਦੇ ਹਾਂ ਤੇ ਜਿੱਥੇ ਸਾਨੂੰ ਨਹੀਂ ਲੱਗਦਾ ਅਸੀਂ ਚਲੋ। ਹੁਣ ਪਿੱਛੇ ਜਿਹੇ ਨੇ ਦੋ ਤਿੰਨ ਵਾਰੀ ਗੱਲ ਕੀਤੀ ਕਿ ਜੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਉਹ ਉਹਨੂੰ ਜਿਹੜਾ ਹੈ ਜਿਉਂਦੇ ਰਹਿਣਾ ਚਾਹੀਦਾ, ਮਜ਼ਬੂਤ ਹੋਣਾ ਚਾਹੀਦਾ। ਮੈਂ ਕਿਹਾ ਸੀ ਤੁਸੀਂ ਤਾਂ ਸਾਰੇ ਸਿੱਖਾਂ ਦੇ ਨੁਮਾਇੰਦੇ ਹੋ, ਤੁਸੀਂ ਅਕਾਲੀ ਦਲ ਦੇ ਥੋੜ੍ਹੀ ਹੋ। ਤੁਸੀਂ ਇਕੱਲੇ ਅਕਾਲੀ ਦਲ ਦੀ ਜੇ ਗੱਲ ਕਰਦੇ ਹੋ, ਜਿਹੜੇ ਕਾਂਗਰਸ ਸਿੱਖ ਨੇ ਜਾਂ ਹੋਰ ਪਾਰਟੀਆਂ ਦੇ ਸਿੱਖ ਨੇ, ਉਹ ਕੀ ਸੋਚਣਗੇ ਕਿ ਤੁਸੀਂ ਅਕਾਲੀ ਦਲ ਦੇ ਜਥੇਦਾਰ ਹੋ? ਆਪਾਂ ਗੱਲ ਕੀਤੀ ਸੀ ਨਾ ਤੇ ਅਕਸਰ ਕਰੀਦਾ। ਲੇਕਿਨ ਜਿਹੜੀ ਕੱਲ੍ਹ ਮੈਂ ਸੁਣੀ, ਪਹਿਲਾਂ ਥੋੜ੍ਹੀ ਜਿਹੀ ਸਪੀਚ ਮੈਂ ਬਰੀਫ ਜਿਹਾ ਦੱਸਦਾ ਕਿਹਾ ਕੀ, ਫਿਰ ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋਊ ਕਿ ਹੁਣ ਉਹਨਾਂ ਦੀ ਬੋਲ ਕਿੰਨੇ ਤਿੱਖੇ ਹੋ ਗਏ। ਕਹਿੰਦੇ ਜਿਵੇਂ ਮੈਂ ਦੱਸਿਆ ਕਿ ਜਿਹੜੇ ਸਿੱਖਾਂ ਨੂੰ ਨਫ਼ਰਤ ਕਰਦੇ ਨੇ ਨਾ, ਜਾਂ ਜਿਹੜੇ ਵਰਤਾਂਤ ਸਿਰਜ ਰਹੇ ਨੇ ਇਸ ਕਿਸਮ ਦਾ ਕਿ ਜਦੋਂ ਵੀ ਕੋਈ ਦਾੜ੍ਹੀ ਵਾਲਾ ਸਿੱਖ ਜਾਂਦਾ ਹੈ ਜਾਂ ਕੋਈ ਦਸਤਾਰ ਵਾਲਾ ਜਾਂਦਾ ਹੈ, ਉਹਨੂੰ ਨਫ਼ਰਤ ਕੀਤੀ ਜਾਂਦੀ ਹੈ, ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਉਹੀ ਸਿੱਖ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ। ਜੇ ਨਾ ਹੁੰਦੇ ਨਾ ਇਹ ਦਾੜ੍ਹੇ ਤੇ ਦਸਤਾਰਾਂ ਵਾਲੇ, ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਦਿੱਲੀ ਤੋਂ ਵੀ ਅੱਗੇ, ਦਿੱਲੀ ਜਾਂ ਮੇਰਠ ਜਾਂ ਸਹਾਰਨਪੁਰ ਤੱਕ, ਪਾਣੀਪਤ ਤੱਕ ਤੱਕ ਪਹਿਲਾਂ ਉਹਨਾਂ ਨੇ ਕਿਹਾ ਪੱਕੇ ਆਏ ਹੁੰਦੇ। ਨਹੀਂ ਇਹ ਗੱਲ ਉਹ ਫਿਰ ਉਹਨਾਂ ਨੇ ਜਦੋਂ ਉੱਥੇ ਇਹ ਗੱਲ ਕੀਤੀ ਕਿ ਦੇਖੋ ਗੱਲ ਇਹ ਹੈ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਬੜਾ ਧੋਖਾ ਕਰ ਰਹੀਆਂ ਨੇ। ਉਹ ਸਿੱਖਾਂ ਤੋਂ ਵੋਟਾਂ ਤੇ ਨੋਟਾਂ ਦੋਨਾਂ ਦਾ ਜਿਹੜੇ ਸਿੱਖਾਂ ਦਾ ਇਸਤੇਮਾਲ ਕਰਦੀਆਂ ਨੇ, ਪਰ ਸਿੱਖਾਂ ਨੂੰ ਹੱਕ ਦੇਣ ਲਈ ਆਨਾਕਾਨੀ ਕਰਦੀਆਂ ਨੇ, ਹੱਕ ਹੀ ਨਹੀਂ ਦਿੰਦੀਆਂ ਸਿੱਖਾਂ ਨੂੰ, ਸਿੱਖਾਂ ਦਾ ਧੱਕਾ ਹੋ ਰਿਹਾ। ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਸਬੂਤ ਦਿੱਤੇ। ਉਹ ਕਹਿੰਦੇ ਜੇ ਕੋਈ ਬੇਅਦਬੀ ਦੇ ਵਿਰੋਧ 'ਚ ਸਿੱਖ ਬੋਲਦਾ ਹੈ ਤਾਂ ਉਹ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰ ਦਿੰਦੇ ਨੇ। ਫਿਰ ਉਹਨਾਂ ਨੇ ਕਈ ਗੱਲਾਂ ਇਸ ਤਰ੍ਹਾਂ ਵੀ ਕੀਤੀਆਂ, ਕਹਿੰਦੇ ਗੱਲ ਸੁਣ ਲਓ, ਤੀਹ ਲੱਖ ਸਿੱਖਾਂ ਦੀ ਤੁਸੀਂ ਆਵਾਜ਼ ਨੂੰ ਦਬਾ ਨਹੀਂ ਸਕਦੇ। ਇਹ ਗੱਲ ਬਿਲਕੁਲ ਤੁਸੀਂ ਇਹ ਨਾ ਸਮਝੋ ਕਿ ਸਿੱਖ ਜਿਹੜੇ ਨੇ ਉਹ ਚਾਰਾ ਨੇ, ਚਰ ਜਾਓਗੇ ਤੁਸੀਂ। ਇਹ ਤਾਂ ਐਸੀ ਖੰਗਰ ਨੇ ਨਾ, ਜੇ ਕਿਤੇ ਗਲੇ 'ਚ ਫਸ ਗਏ ਅੰਦਰੋਂ ਬਾਹਰ ਆ ਜਾਣਗੇ। ਯਾਨੀ ਇਸ ਤਰ੍ਹਾਂ ਦਾ ਜਿਹੜਾ ਪੇਂਡੂ ਮੁਹਾਵਰੇ 'ਚ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਉੱਥੇ ਗਰਜ ਰਿਹਾ ਸੀ ਔਰ ਉਹਨਾਂ ਨੇ ਹਰਿਆਣਾ ਦੇ ਵਿੱਚ ਜੋ ਬੇਅਦਬੀ ਹੋ ਰਹੀ ਹੈ, ਜੋ ਹਰਿਆਣਾ ਦੇ ਵਿੱਚ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ, ਸਮੁੱਚੇ ਤੌਰ ਤੇ ਦੁਨੀਆ 'ਚ ਧੱਕਾ ਹੋ ਰਿਹਾ ਹੈ, ਗੁਰਦੁਆਰਿਆਂ 'ਚ ਜੋ ਗੁਰਦੁਆਰਿਆਂ ਦੀ ਬੇਅਦਬੀ ਹੋ ਰਹੀ ਹੈ, ਜਾਂ ਉਹ ਇਹ ਕਹਿ ਰਹੇ ਨੇ ਜਾਣ ਬੁੱਝ ਕੇ ਬਹੁਤ ਥਾਵਾਂ ਤੇ ਸਿੱਖਾਂ ਨੂੰ ਤੋੜਨ ਲਈ ਗੁਰੂ ਗ੍ਰੰਥ ਸਾਹਿਬ ਤੋਂ ਗੁਰਦੁਆਰੇ 'ਚ ਦਖਲਅੰਦਾਜ਼ੀ ਜਿਹੜੀ ਹੋ ਰਹੀ ਹੈ, ਇਹ ਵੀ ਕਹਿੰਦੇ ਗਲਤ ਹੈ। ਗੁਰਦੁਆਰੇ 'ਚ ਦਖਲਅੰਦਾਜ਼ੀ ਦਾ ਵੀ ਉਹਨਾਂ ਨੇ ਦੋਸ਼ ਲਾਇਆ ਤਾਂ ਕਿ ਸਿੱਖਾਂ ਨੂੰ ਗੁਰੂ ਨਾਲ ਤੋੜ ਦਈਏ। ਤੇ ਫਿਰ ਉਹਨੇ ਕਿਹਾ ਵੀ ਸਿੱਖ ਜਿੰਨਾ ਚਿਰ ਗੁਰੂ ਦੇ ਲੜ ਹੈ, ਸ਼ਬਦ ਦੇ ਲੜ ਲੱਗਿਆ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਆ ਹੋਇਆ, ਜਾਂ ਸੰਗਤ ਦੇ ਵਿੱਚ ਵਿਚਰਦਾ ਹੈ, ਉਹ ਗੁਰਦੁਆਰੇ ਜਾਂਦਾ, ਓਨਾ ਚਿਰ ਇਹਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਇਸੇ ਕਰਕੇ ਅਸਲ ਮੌਕਾ ਹੀ ਐਸਾ ਸੀ ਕਿ ਜਿਹੜੀ ਏਕਤਾ ਦਲ ਬਣਿਆ, ਹਰਿਆਣਾ ਸਿੱਖ ਏਕਤਾ ਦਲ, ਉਹ ਉਸ ਮਾਮਲੇ 'ਚ ਹੀ ਉਹ ਜਿਹੜੀ ਹੈ ਗੱਲ ਕਰਨ ਆਏ ਸੀ ਤੇ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਤੇ ਉਹਨਾਂ ਬਾਰੇ ਉਹਨਾਂ ਨੇ ਚੰਗੇ ਜਿਹੜੇ ਸ਼ਬਦ ਕਹੇ। ਮੇਰੇ ਨਾਲ ਚਲੋ ਮੁਲਾਕਾਤ ਹੋਈ ਇੱਕ ਅੱਧਾ ਮਿੰਟ ਦੀ, ਇਕੱਠ ਬਹੁਤ ਸੀ, ਇਸ ਕਰਕੇ ਬੜਾ ਸੰਤ ਸਮਾਜ ਆਇਆ ਸੀ, ਬਹੁਤ ਸਾਰੇ ਲੋਕ ਆਏ ਸੀ। ਜਿਵੇਂ ਮੈਂ ਦੱਸਿਆ, ਮੈਂ ਪਹਿਲਾਂ ਹੀ ਇਹਦੀ ਜਿਹੜੀ ਹੈ ਰਿਪੋਰਟਿੰਗ ਕਰ ਚੁੱਕਿਆ। ਪਰ ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ, ਮੈਂ ਅੱਜ ਇਹ ਵੀਡੀਓ ਤਾਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਰਿਹਾ ਕਿ ਇਹ ਜਥੇਦਾਰ ਕਈ ਗੱਲਾਂ ਦੇ ਵਿੱਚ ਬਾਕੀਆਂ ਨਾਲੋਂ ਵੱਖਰਾ ਤੇ ਅਹਿਮ। ਪਹਿਲੀ ਤਾਂ ਗੱਲ ਪੜ੍ਹ ਲਿਖ 'ਚ ਹੀ ਵੱਖਰਾ, ਨਹੀਂ ਕਿੰਨੇ ਕੁ ਜਥੇਦਾਰ ਸਾਡੇ ਪੀ ਐਚ ਡੀ ਨੇ, ਠੀਕ ਹੈ ਨਾ? ਪੀ ਐਚ ਡੀ ਜਿਹੜੀ ਹੈ ਉਹ ਵੀ ਕੁਰਾਨ ਵਰਗੇ ਜਿਹੜਾ ਹੈ ਪਵਿੱਤਰ ਗ੍ਰੰਥ ਤੇ, ਇਹ ਵੀ ਆਪਣੇ ਆਪ 'ਚ ਵੱਡੀ ਗੱਲ ਹੈ। ਔਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਕਈ ਮਸਲੇ ਭਾਵੇਂ ਕਿ ਨਹੀਂ ਪਰ ਐਕਸਪੋਜ਼ ਕਰਦੇ ਨੇ, ਮੰਨੀ ਭਾਵੇਂ ਨਹੀਂ ਗਈ ਪਰ ਐਕਸਪੋਜ਼ ਤਾਂ ਕਰਦੇ ਨੇ। ਹੁਣ ਇਹਨਾਂ ਨੇ ਕਿਹਾ ਸੀ ਕਿ ਜਿਹੜਾ ਹੈ ਚੈਨਲ ਹੋਣਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਕਿੱਥੇ ਹੈ ਚੈਨਲ? ਕਿਉਂ ਨਹੀਂ ਸ਼ੁਰੂ ਹੋਇਆ? ਇੱਕ ਅਕਾਲ ਤਖਤ ਦਾ ਭਾਵੇਂ ਕਾਰਜਕਾਰੀ ਹੈ, ਜਥੇਦਾਰ ਤਾਂ ਸੀ, ਉਹਦਾ ਹੁਕਮ ਸੀ, ਨਹੀਂ ਹੋਇਆ ਨਾ। ਐਕਸਪੋਜ਼ ਤਾਂ ਹੋ ਗਿਆ ਨਾ ਸਿਸਟਮ ਵੀ ਕਿਵੇਂ ਹੈ, ਤੇ ਐਕਸਪੋਜ਼ ਤਾਂ ਕਈ ਬੰਦੇ ਹੋਰ ਹੋਏ। ਕਹਿੰਦੇ ਨੇ ਕਿ ਜਦੋਂ ਸਿੰਘ ਸਾਹਿਬਾਨ ਦੀ ਮੀਟਿੰਗ ਸੀ ਨਾ, ਉਹਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਬਾਰੇ ਚਰਚਾ ਹੋਈ ਤੇ ਜਿਹੜੇ ਤਨਖਾਹੀਆ ਕਰਾਰ ਦੇਣ ਦਾ ਮਸਲਾ ਸੀ, ਬਾਹਰ ਤਾਂ ਇਹੀ ਕਹਿੰਦੇ ਹੁੰਦੇ ਨੇ, ਅੰਦਰ ਤਾਂ ਵਿਚਾਰ ਵਟਾਂਦਰਾ ਤਾਂ ਕਰਨਾ ਹੀ ਹੁੰਦਾ ਨਾ, ਤੇ ਸਹਿਮਤੀ ਬਣਾਉਣੀ ਹੁੰਦੀ ਹੈ। ਸਾਡੇ ਤਾਂ ਹੈ ਹੀ ਜਿਹੜਾ ਮਸਲਾ ਸਾਡੇ ਸੰਵਾਦ ਦਾ, ਗੁਰਮਤੇ ਦਾ, ਜਦੋਂ ਗੁਰਮਤਾ ਪਾਸ ਹੋਇਆ, ਜਦੋਂ ਇਹ ਗੱਲ ਤੇ ਸਹਿਮਤੀ ਹੋਈ ਵੀ ਇਹਨੂੰ ਤਨਖਾਹੀਆ ਕਰਾਰ ਦੇ ਦਿਓ, ਤੇ ਤਨਖਾਹੀਆ ਕਰਾਰ ਦੇਣ ਦੇ ਵਿੱਚ ਜਾਂ ਦਬਾਉਣ ਦੇ ਵਿੱਚ ਜਾਂ ਕਹਿਣ ਦੇ ਵਿੱਚ ਕਿ ਜਿਹੜੇ ਗੁਨਾਹ ਕੀਤਾ ਇਹ ਇਹਦੇ ਲਈ ਹੋਰ ਇਹਨੂੰ ਸਜ਼ਾ ਜੇ ਕੋਈ ਦਿੱਤੀ ਉਹ ਘੱਟ ਹੋਊਗੀ। ਸੰਗਤ ਜਿਹੜੀ ਹੈ, ਸਿੱਖ ਸੰਗਤ ਦੀ ਭਾਵਨਾ ਕੋਈ ਹੋਰ ਹੈ, ਉਹਨੂੰ ਸਮਝਣ ਦੀ ਲੋੜ ਹੈ। ਇਹ ਗੱਲ ਹੋ ਦੇਖੋ, ਸਾਡੇ ਤਿੰਨ ਸਾਹਿਬਾਨ ਜਿਹੜੇ ਸਿੰਘ ਸਾਹਿਬਾਨ ਨੇ, ਜਿਹੜੀ ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਬੀਰ ਸਿੰਘ ਤੇ ਇਹ ਗਿਆਨੀ ਹਰਪ੍ਰੀਤ ਸਿੰਘ, ਬਾਕੀ ਚਲੋ ਦੋ ਬਾਹਰੋਂ ਆ ਜਾਂਦੇ, ਪੰਜਾਬ ਦੇ ਤਿੰਨ ਜਿਹੜੇ ਜ਼ਿਆਦਾ, ਜੇ ਇਹਨਾਂ ਚੋਂ ਲੱਭਣਾ ਹੋਵੇ ਤਾਂ ਜ਼ਿਆਦਾ ਐਕਟਿਵ ਇਹਨਾਂ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੈ। ਜਦ ਉਹਨਾਂ ਦੇ ਮਨਾਂ 'ਚ ਕੋਈ ਕਈ ਕਿਸਮ ਦੀਆਂ ਗੱਲਾਂ ਨੇ, ਜਦੋਂ ਇਹਨਾਂ ਨੂੰ ਕਾਰਜਕਾਰੀ ਤੋਂ ਹਟਾ ਕੇ ਗਿਆਨੀ ਰਘਬੀਰ ਸਿੰਘ ਨੂੰ ਬਣਾਇਆ ਗਿਆ ਨਾ, ਉਸ ਵੇਲੇ ਵੀ ਜਿਸ ਤਰੀਕੇ ਨਾਲ ਇਹ ਹੱਸ ਰਹੇ ਸੀ ਜਾਂ ਰਿਐਕਸ਼ਨ ਦੇ ਰਹੇ ਸੀ, ਮੈਂ ਖੁਸ਼ ਹੋਇਆ। ਉਦੋਂ ਮੈਂ ਕਿਹਾ ਸੀ ਕਿ ਇਤਨਾ ਜੋ ਮੁਸਕਰਾ ਰਹੇ ਹੋ, ਕਿਆ ਗਮ ਹੈ ਜੋ ਛੁਪਾ ਰਹੇ ਹੋ। ਗੱਲ ਤਾਂ ਸੀ, ਕੋਈ ਗੱਲ ਤਾਂ ਪਈ ਹੈ ਨਾ ਮਨ 'ਚ, ਤੇ ਹੁਣ ਉਹ ਗੱਲ ਖੁੱਲ੍ਹ ਕੇ ਬਾਹਰ ਆਈ ਹੈ। ਤੇ ਮੈਂ ਸਮਝਦਾ ਕਿ ਕੋਈ ਵੀ ਜਿਹੜੇ ਵੀ ਜਥੇਦਾਰ ਨੇ, ਹੁਣ ਜੇ ਜਥੇਦਾਰ ਸਹੀ ਇਸ ਤਰੀਕੇ ਨਾਲ ਸਿੰਘ ਸਾਹਿਬ ਵਰਤਦੇ, ਆਪਣੀ ਪਦਵੀ, ਜਿਹੜੇ ਆਪਣੀ ਸੀਟ ਹੈ ਉਹਦਾ ਸਤਿਕਾਰ ਕਾਇਮ ਰੱਖਦੇ, ਤਾਂ ਜਿਸ ਥਾਂ ਤੇ ਪਹੁੰਚੇ ਨਾ ਹੁਣ ਸ਼੍ਰੋਮਣੀ ਅਕਾਲੀ ਦਲ ਕਦੇ ਨਹੀਂ ਪਹੁੰਚਦਾ ਸੀ। ਜਥੇਦਾਰਾਂ ਨੂੰ ਘਰ 'ਚ ਬੁਲਾਉਣਾ ਹੈ, ਜਾਂਦੇ ਕਿਉਂ? ਸਿਗਨੇਚਰ ਕਰਾਉਣਾ ਹੈ, ਮਤਲਬ ਤੁਹਾਡੇ ਕਿੱਥੇ ਹੈ ਬਈ? ਮੈਂ ਉਸ ਦਿਨ ਵੀ ਗੱਲ ਕਹੀ ਸੀ ਜਦੋਂ ਬਾਈ ਜਨਵਰੀ ਨੂੰ ਰਾਮ ਮੰਦਿਰ ਦਾ ਉਦਘਾਟਨ ਸੀ, ਤੇ ਸ਼ੰਕਰਾਚਾਰੀਆ ਜਿੰਨੇ ਵੀ ਹਿੰਦੂ ਅਖਾੜਿਆਂ ਦੇ ਨੇ ਸਭ ਨੇ ਜਵਾਬ ਦਿੱਤਾ ਸੀ। ਬੜੀ ਕੋਸ਼ਿਸ਼ ਕੀਤੀ ਸੀ ਮੋਦੀ ਸਾਹਿਬ ਨੇ, ਉਹ ਕਹਿੰਦੇ ਨਹੀਂ ਇਹ ਠੀਕ ਨਹੀਂ ਹੈ, ਕਿਉਂਕਿ ਕੋਈ ਨਹੀਂ ਆਇਆ ਤੁਹਾਡੇ ਸਾਹਮਣੇ। ਤੋ ਇੰਨੀ ਕੁ ਜੁਰਤ ਹੋਣੀ ਚਾਹੀਦੀ ਹੈ, ਤੇ ਤਾਂ ਹੀ ਸਤਿਕਾਰ ਵੀ ਕਾਇਮ ਰਹਿੰਦਾ ਤੇ ਅਹੁਦੇ ਦਾ ਸਤਿਕਾਰ ਵੀ ਕਾਇਮ ਰਹਿੰਦਾ, ਜਥੇਦਾਰ ਦਾ ਵੀ ਸਤਿਕਾਰ ਕਾਇਮ ਰਹਿੰਦਾ। ਤੇ ਮੈਂ ਨਹੀਂ ਕਹਿੰਦਾ ਤੁਹਾਡੇ ਆਪਾਂ ਬਹੁਤ ਸਾਰੇ ਜਿਹੜੀਆਂ ਗੱਲਾਂ ਕੱਲ੍ਹ ਕਹੀਆਂ ਨੇ ਉਹਨਾਂ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਪਰ ਗੱਲ ਜਿਹੜੀ ਹੈ ਜਿੱਥੇ ਤੱਕ ਮੈਂ ਕਹਿ ਸਕਦਾ ਬੜੀ ਜੁਰਤ ਨਾਲ ਗੱਲ ਕਰਨ ਦੀ, ਬੇਬਾਕੀ ਨਾਲ ਗੱਲ ਕਰਨ ਦੀ ਇਹਨਾਂ ਦਿਨਾਂ 'ਚ ਮੈਂ ਦੇਖ ਰਿਹਾ, ਦਿਖਾ ਰਹੇ ਨੇ ਹਿੰਮਤ ਗਿਆਨੀ ਹਰਪ੍ਰੀਤ ਸਿੰਘ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।